ਅੱਤ ਦੀ ਗਰਮੀ ਦੇ ਵਿੱਚ ਇਹ ਜਿਹੜੇ ਮਰੀਜ਼ ਪਏ ਨੇ, ਉਹ ਪੱਖੇ ਦੇ ਹੇਠਾਂ ਨੇ, ਪਰ ਪੱਖਾ ਜਿਹੜਾ ਉਹ ਵੀ ਨਹੀਂ ਚੱਲ ਰਿਹਾ। ਇਹ ਹਾਲਾਤ ਨੇ ਸ਼ਹਿਰ ferozepur ਦੇ। ਔਰ ਇਹ ਜਿਹੜਾ ਪੱਖਾ ਇਹ ਤੁਸੀਂ ਆਪ ਲੈ ਕੇ ਆਂਦਾ?
ਹਾਂਜੀ, ਅੱਜ ਹੁਣੇ ਲੈ ਕੇ ਆਇਆ ਜੀ।
ਕੀ ਇਹਨਾਂ ਨੂੰ ਕੀ
ਹਰਨੀਆਂ ਦਾ ਆਪਰੇਸ਼ਨ ਹੋਇਆ, ਮਹੀਨਾ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ। ਪਹਿਲਾਂ ਆਪਰੇਸ਼ਨ ਗਲਤ ਹੋ ਗਿਆ, ਫਿਰ ਦੁਬਾਰਾ ਆਏ, ਫਿਰ ਕਰਵਾਇਆ। ਹੁਣ ਆ ਵੇਖੋ, ਆ ਦਵਾਈਆਂ ਹੱਬ ਸਾਨੂੰ ਬਾਹਰ ਦੀਆਂ ਨੂੰ।
ਲਗਾਤਾਰ ਜਿਹੜਾ ਇਹ ਪੇਸ਼ੈਂਟ ਆਇਆ, ਆਪਣੇ ਪੱਲਿਓਂ ਦਵਾਈ ਲਿਆ ਕੇ ਜਿਹੜਾ ਇਲਾਜ ਕਰਵਾ ਰਿਹਾ ਔਰ ਕਹਿਣ ਨੂੰ ਇੱਥੇ ਜਿਹੜੇ ਡਾਕਟਰ ਹੈ।
ਆਵੇ ਆ ਵੀ ਬਿੱਲ ਕਟਵਾਇਆ ਦਵਾਈਆਂ ਦਾ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਦਵਾਈਆਂ ਜਿਹੜੀਆਂ ਪ੍ਰਾਈਵੇਟ ਤੋਂ ਉੱਥੋਂ ਲਿਆਉਣੀਆਂ ਪੈਂਦੀਆਂ। ਡਾਕਟਰ ਜਿਹੜੇ ਇੱਥੋਂ ਘੁੱਗੀ ਮਾਰ ਦਿੰਦੇ ਆ ਕਿ ਤੁਸੀਂ ਬਾਹਰੋਂ ਜਾ ਕੇ ਦਵਾਈਆਂ ਲੈ ਆਓ।
350 ਦਾ ਟੀਕਾ ਆਉਂਦਾ ਸੀ, 12 ਟੀਕੇ ਲਿਆਂਦੇ ਆ। 1200 ਦੇ ਕਿੰਨੇ ਟੀਕੇ ਦੇ ਬਣਦੇ ਆ? ਹੈਂ, ਹੋਰ 1900 ਦੀ ਦਵਾਈ ਇੱਕ ਲਿਆਂਦੀ, 600 ਦੀ ਇੱਕ ਦਵਾਈ ਲਿਆਂਦੀ।
ਇਸੀ ਐਕਸਰੇ ਹੋਇਆ ਇਹਦਾ?
ਹਾਂ ਜੀ, ਐਕਸਰਾ ਪਾਸ ਬਾਹਰੋਂ ਕਰਾਇਆ।
ਬਾਹਰੋਂ ਕਰਾਇਆ? ਇੱਥੇ ਕੀ ਕਹਿੰਦੇ?
ਇੱਥੇ ਮਸ਼ੀਨ ਖਰਾਬ ਹੈ।
ਮਸ਼ੀਨ ਖਰਾਬ। ਤੇ ਕਿੰਨੇ ਪੈਸੇ ਲੱਗੇ ਤੁਹਾਡੇ?
ਉੱਥੇ 2000 ਲੱਗਿਆ ਸਰ।
ਕਿੰਨੇ ਪੈਸੇ ਖਰਚਦੇ ਤੁਸੀਂ ਇਕੱਲੇ ਐਕਸਰਿਆਂ ਤੇ?
ਐਕਸੀਡੈਂਟ ਤੇ ਕਮ ਸੇ ਕਮ 6 ਤੋਂ 7000 ਰੁਪਇਆ ਖਰਚ ਕੀਤਾ।
ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈ ਇੱਥੇ। ਪਾਣੀ ਪੀਣ ਲਈ ਜਿਹੜੇ ਉਹ ਪ੍ਰਬੰਧ ਸੀਗੇ, ਪਰ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਆ ਇਹਨਾਂ ਮਰੀਜ਼ਾਂ ਦੀ ਹਾਲਤ ਬਣੀ ਹੋਈ ਹੈ, ਹਸਪਤਾਲ ਦੀ ਹਾਲਤ ਬਣੀ ਹੋਈ ਹੈ, ਪੁੱਛਣ ਵਾਲਾ ਕੋਈ ਨਹੀਂ। ਖੁਦ ਹੀ ਬਿਮਾਰ ਪਿਆ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਵਾਲਾ ferozepur ਸ਼ਹਿਰ ਦਾ ਸਿਵਲ ਹਸਪਤਾਲ। ਜੇਕਰ ਗੱਲ ਕਰੀਏ ਇਸ ਹਸਪਤਾਲ ਦੀ ਤਾਂ ਬਾਹਰ ਬੋਰਡ ਲੱਗੇ ਹੋਏ ਨੇ 24 ਘੰਟੇ ਸੇਵਾਵਾਂ ਦੀਆਂ, ਪਰ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਇਸ ਦੇ ਹਾਲਾਤ ਕੀ ਨੇ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਆ ਐਕਸ-ਰੇ ਮਸ਼ੀਨ ਦੀ, ਜਿਹੜੀ ਪਿਛਲੇ ਕਰੀਬ 1.5 ਮਹੀਨੇ ਤੋਂ ਖਰਾਬ ਪਈ ਹੈ ਔਰ ਜਿਹੜੇ ਮਰੀਜ਼ ਆ ਉਹਨਾਂ ਨੂੰ ferozepur ਸ਼ਹਿਰ ਦਾ ਜਿਹੜਾ ਸਿਵਲ ਹਸਪਤਾਲ ਆ ਉਸ ਤੋਂ ਬਾਹਰ ਪ੍ਰਾਈਵੇਟ ਜਿਹੜੇ ਦੁਕਾਨਾਂ ਬਣੀਆਂ ਹੋਈਆਂ ਨੇ, ਉੱਥੋਂ ਐਕਸ-ਰੇ ਕਰਵਾਉਣੇ ਪੈਂਦੇ ਆ। ਤੁਹਾਨੂੰ ਹਾਲਾਤ ਦਿਖਾਉਂਦੇ ਆ ਸਿਵਲ ਹਸਪਤਾਲ ferozepur ਦੇ ਕਿ ਇਸ ਹਸਪਤਾਲ ਦੇ ਵਿੱਚ ਕਹਿਣ ਨੂੰ ਤਾਂ ਜਿਹੜੀਆਂ ਸਾਰੀਆਂ ਸਿਹਤ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਕਰਵਾਈਆਂ ਜਾਂਦੀਆਂ, ਪਰ ਜੇਕਰ ਤੁਹਾਨੂੰ ਗਰਾਊਂਡ ਰਿਪੋਰਟ ਦਿਖਾਈਏ, ਅਸਲ ਰਿਪੋਰਟ ਦਿਖਾਈਏ, ਤਾਂ ਅਸਲ ਜਿਹੜੀ ਕਹਾਣੀ ਆ ਉਹ ਕੁਝ ਹੋਰ ਹੀ ਆ। ਇੱਥੇ ਪੇਸ਼ੈਂਟ ਪਏ ਹੋਏ ਨੇ ਜਿਹੜੇ ਇੱਥੇ ਇਲਾਜ ਕਰਵਾਉਣ ਲਈ ਜਿਹੜੇ ਆਏ ਹੋਏ ਸੀਗੇ, ਪਰ ਅੱਗੋਂ ਇਹਨਾਂ ਨੂੰ ਜਿਹੜੇ ਐਕਸ-ਰੇ ਵੀ ਆ ਉਹ ਬਾਹਰੋਂ ਕਰਵਾਉਣੇ ਪਏ, ਕਿਉਂਕਿ ਇਸ ਹਸਪਤਾਲ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਐਕਸ-ਰੇ ਮਸ਼ੀਨ ਆ ਉਹ ਬੰਦ ਪਈ ਆ। ਔਰ ਇਹ ਵੀ ਪਤਾ ਲੱਗਾ ਕਿ ਏਸੀ ਨਾ ਚੱਲਣ ਕਰਕੇ ਜਿਹੜੀਆਂ ਇਹ ਮਸ਼ੀਨਾਂ ਬੰਦ ਰੱਖੀਆਂ ਹੋਈਆਂ ਨੇ। ਔਰ ਇਸ ਤੋਂ ਪਹਿਲਾਂ ਵੀ ਜਿਹੜਾ ਸਿਵਲ ਹਸਪਤਾਲ ferozepur ਹੈ ਉਹ ਚਰਚਾ ਦੇ ਵਿੱਚ ਸੀਗਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਜਿਹੜੀਆਂ ਐਕਸ-ਰੇ ਮਸ਼ੀਨਾਂ ਸੀਗੀਆਂ ਉਹ ਬੰਦ ਪਈਆਂ ਸੀਗੀਆਂ। ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ। ਕੀ ਨਾਮ ਕੀ ਹੈ ਜੀ ਤੁਹਾਡਾ?
ਸਤਨਾਮ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਕਾਕੜ ਹੈ ਜੀ।
ਸਤਨਾਮ ਸਿੰਘ ਜੀ, ਇਹ ਜਿਹੜੀ ਆ ਤੁਹਾਡਾ ਐਕਸੀਡੈਂਟ ਹੋਇਆ ਸੀਗਾ?
ਹਾਂਜੀ, ਲੜਾਈ ਹੋ ਗਈ ਸੀ, ਲੜਾਈ ਹੋਈ ਸੀ।
ਐਕਸ-ਰੇ ਜਿਹੜਾ ਹੈ ਉਹ ਤੁਹਾਨੂੰ ਇੱਥੋਂ ਕਰਵਾਇਆ ਕਿ ਬਾਹਰੋਂ ਕਰਵਾਇਆ?
ਇੱਥੋਂ ਕਰਵਾਇਆ, ਬਾਹਰੋਂ ਅਸੀਂ।
ਇੱਥੋਂ ਵਾਲੇ ਕੀ ਕਹਿੰਦੇ ਆ?
ਇੱਥੋਂ ਵਾਲੇ ਕਹਿੰਦੇ ਮਸ਼ੀਨ ਖਰਾਬ ਪਈ ਹੈ।
ਕਿੰਨੇ ਚਿਰ ਤੋਂ ਖਰਾਬ ਪਈ ਹੈ?
ਪਤਾ ਨਹੀਂ ਜੀ, ਅਸੀਂ ਤਾਂ 5 ਦਿਨ ਹੋ ਗਏ ਨੇ, ਸਾਨੂੰ ਤਾਂ ਹੁਣ ਦੱਸਦੇ ਨੇ, ਸਾਰੇ ਲੋਕਾਂ ਹੀ ਕਰਵਾਇਆ ਬਾਹਰੋਂ।
ਕਿੰਨੇ ਪੈਸੇ ਲੱਗੇ ਬਾਹਰ?
ਬਾਹਰ ਮੇਰੇ ਲੜਕੇ ਨੂੰ ਪਤਾ ਨਹੀਂ 2000 ਲੱਗਾ ਕਿ 1500, ਘੱਟ ਤੋਂ ਘੱਟ। ਕੱਲ ਮੈਂ ਇੱਕ ਕਰਵਾ ਕੇ ਲਿਆ ਛਾਤੀ ਦਾ, ਆਪ ਖੁਦ ਹੀ ਗਿਆ ਤੇ
ਹੋਰ ਕੋਈ ਤੁਹਾਨੂੰ ਦਵਾਈ ਦੱਪਾ ਮਿਲਦਾ ਪਿਆ ਕੋਈ?
ਬਸ ਟੀਕਾ ਲਾ ਦਿੰਦੇ ਨੇ, ਮਾਰਦੇ ਨਹੀਂ ਗੇੜਾ, ਆਖੀ ਦਾ ਤਾਂ ਮਿੰਨਤ ਮਥਾਜੀ ਨਾਲ ਹੀ ਲਾਉਂਦੇ ਆ ਵੈਸੇ ਐਨ। ਬਸ ਆਪਦੇ ਪੱਟੀ ਜਾਂ 2900 ਦੀ ਅਸੀਂ ਆਪ ਲਿਆਂਦੀਆਂ ਨੇ ਜੀ।
ਅੱਛਾ, ਪੱਟੀ ਵੀ ਤੁਸੀਂ ਆਪ ਲੈ ਕੇ?
ਆਪ ਲਿਆਂਦਾ ਸਾਰਾ ਜੀ, ਆ ਜਿਹੜਾ ਲੱਗਾ ਮਟੀਰੀਅਲ। ਬਾਕੀ ਆ ਮਤਲਬ ਅੱਜ ਉਹਨਾਂ ਨੇ ਤਾਰ ਸਾਥੋਂ ਮੰਗਾਈ 2500 ਰੁਪਏ ਦੀ, ਕਹਿੰਦੇ ਤਾਰ 2500 ਰੁਪਏ ਦੀ।
ਤਾਂ ਤੁਹਾਨੂੰ ਜਿਹੜੇ ਪੇਸ਼ੈਂਟ ਦੱਸਦੇ ਆ ਕਿ ਇਹ ਜਿਹੜੀ ਪੱਟੀ ਆ ਉਹ ਵੀ ਆਪ ਕਰਵਾਈ, ਐਕਸਰੇ ਵੀ ਆਪ ਕਰਵਾਏ। ਔਰ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ ਕਿ ਅੱਤ ਦੀ ਗਰਮੀ ਦੇ ਵਿੱਚ ਇਹ ਜਿਹੜੇ ਮਰੀਜ਼ ਪਏ ਨੇ ਉਹ ਪੱਖੇ ਦੇ ਹੇਠਾਂ ਨੇ, ਪਰ ਪੱਖਾ ਜਿਹੜਾ ਉਹ ਵੀ ਨਹੀਂ ਚੱਲ ਰਿਹਾ। ਇਹ ਹਾਲਾਤ ਨੇ ਮੇਰੇ ferozepur ਸ਼ਹਿਰ ferozepur ਦੇ। ਔਰ ਇਹ ਜਿਹੜਾ ਪੱਖਾ ਇਹ ਤੁਸੀਂ ਆਪ ਲੈ ਕੇ ਆਂਦਾ?
ਹਾਂਜੀ, ਅੱਜ ਹੁਣੇ ਲੈ ਕੇ ਆਇਆ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਿਵਲ ਹਸਪਤਾਲ ferozepur ਦੇ ਵਿੱਚ ਕਹਿਣ ਨੂੰ ਤਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਦਵਾਈ ਦੱਪਾ ਜਿਹੜਾ ਉਹ ਫ੍ਰੀ ਦਿੱਤਾ ਜਾਂਦਾ, ਹਰੇਕ ਸਹੂਲਤ ਜਿਹੜੀ ਆ ਉਹ ਫ੍ਰੀ ਦਿੱਤੀ ਜਾਂਦੀ ਹੈ, ਪਰ ਜਿਹੜੀ ਕਮੀਆਂ ਹੀ ਕਮੀਆਂ ਇਸ ferozepur ਸ਼ਹਿਰ ਦੇ ਵਿੱਚ ਹਸਪਤਾਲ ਦੇ ਵਿੱਚ ਨੇ। ਤਾਂ ਇਹ ਪੇਸ਼ੈਂਟ ਦੱਸਦੇ ਨੇ ਕਿ ਪੱਟੀ ਤੱਕ ਜਿਹੜੀ ਆ ਉਹ ਸਾਨੂੰ ਮੁੱਲ ਲੈਣੀ ਪਈ, ਦਵਾਈ ਮੁੱਲ ਲੈਣੀ ਪਈ, ਐਕਸਰੇ ਜਿਹੜੇ ਆ ਉਹ ਬਾਹਰੋਂ ਕਰਾਉਣੇ ਪਏ, ਉੱਤੋਂ ਪੱਖਾ ਵੀ ਨਹੀਂ ਚੱਲਦਾ ਤੇ ਪੱਖਾ ਵੀ ਆਪਦਾ ਲੈ ਕੇ ਆਏ ਨੇ। ਸਾਡੇ ਨਾਲ ਹੋਰ ਇੱਥੇ ਪੇਸ਼ੈਂਟ ਹੈਗੇ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਕੀ ਹੈ ਤੁਹਾਡਾ? ਕੀ
ਦੇਹਾ ਹੈ।
ਵਿਰਸਾ ਸਿੰਘ। ਕੀ ਦੇਸ
ਦੇਹਾ ਹੈ। ਹਾਂ, ਦੇਹਾ ਸਿੰਘ ਜੀ। ਤੇ ਹਰਨੀਆਂ ਦਾ ਆਪਰੇਸ਼ਨ ਹੋਇਆ, ਮਹੀਨਾ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ।
ਕੀ ਇਹਨਾਂ ਨੂੰ ਕੀ
ਪਹਿਲਾਂ ਆਪਰੇਸ਼ਨ ਗਲਤ ਹੋ ਗਿਆ, ਫਿਰ ਦੁਬਾਰਾ ਆਏ, ਫਿਰ ਕਰਵਾਇਆ। ਹੁਣ ਆ ਵੇਖੋ, ਆ ਦਵਾਈਆਂ ਹੱਬ ਸਾਨੂੰ ਬਾਹਰ ਦੀਆਂ ਨੂੰ। ਦਿਲ ਦਾ 3000 ਦਾ ਉਹ ਟੈਸਟ ਬਾਹਰੋਂ ਕਰਵਾਇਆ, ਇੱਕ 2500 ਦਾ ਕਰਵਾਇਆ, ਫਿਰ ਕਾਟ ਵੀ ਚੱਲਿਆ। ਫਿਰ ਆ ਵੇਖੋ, ਆ ਪਰਚੇ ਹੱਬ ਬਾਹਰ ਦੀਆਂ ਮੁੱਲ ਦੀਆਂ ਹੈਗੀਆਂ ਨੂੰ। 350 ਦਾ ਟੀਕਾ ਆਉਂਦਾ ਸੀ, 12 ਟੀਕੇ ਲਿਆਂਦੇ ਆ। 1200 ਦੇ ਕਿੰਨੇ ਟੀਕੇ ਦੇ ਬਣਦੇ ਆ ਹੈਂ? ਹੋਰ 1900 ਦੀ ਦਵਾਈ ਇੱਕ ਲਿਆਂਦੀ, 600 ਦੀ ਇੱਕ ਦਵਾਈ ਲਿਆਂਦੀ। ਹੁਣ ਫੇਰ ਅੱਜ ਲਿਖ ਦਿੱਤੀ ਨੇ। ਹੁਣ ਇਹ ਵੇਖੋ ਕਿੰਨੇ ਦੀ ਬਣਦੀ ਹੈ ਆ ਹੁਣ ਮੁੰਡੇ ਨੂੰ।
ਮਹੀਨਾ ਹੋ ਗਿਆ ਲਗਾਤਾਰ?
ਹਾਂ, ਮਹੀਨਾ ਹੋ ਗਿਆ ਸਾਨੂੰ ਲਗਾ।
ਹੁਣ ਡਾਕਟਰ ਕੀ ਕਹਿੰਦੇ ਤੁਹਾਨੂੰ?
ਹਾਂਜੀ।
ਹੁਣ ਕੀ ਕਹਿੰਦੇ ਡਾਕਟਰ?
ਹਾਂ, ਅੱਜ ਹੁਣ ਛੁੱਟੀ ਦੇ ਦਿੱਤੀ ਹੈ।
ਹਾਂ,
ਹਾਂ, ਅੱਜ ਛੁੱਟੀ ਦੇ ਦਿੱਤੀ ਹੈ, ਕਹਿੰਦੇ ਨੇ ਤੁਸੀਂ ਘਰਾਂ ਨੂੰ ਚਲੇ ਜਾ।
ਤਾਂ ਤੁਸੀਂ ਆਪਰੇਸ਼ਨ ਹੋ ਗਿਆ ਸੀਗਾ?
ਹਾਂ, ਆਪਰੇਸ਼ਨ ਹੋ ਗਿਆ ਸੀ।
ਤਾਂ ਤੁਸੀਂ ਦੇਖ ਸਕਦੇ ਹੋ ਇੱਕ ਮਹੀਨਾ ਹੋ ਗਿਆ ਇਸ ਪੇਸ਼ੈਂਟ ਨੂੰ ਔਰ ਲਗਾਤਾਰ ਜਿਹੜਾ ਇਹ ਪੇਸ਼ੈਂਟ ਆਇਆ ਆਪਣੇ ਪੱਲਿਓਂ ਦਵਾਈ ਲਿਆ ਕੇ ਜਿਹੜਾ ਇਲਾਜ ਕਰਵਾ ਰਿਹਾ। ਔਰ ਕਹਿਣ ਨੂੰ ਇੱਥੇ ਜਿਹੜੇ ਡਾਕਟਰ ਹੈ,
ਸੇਮ ਆਵੇ ਆ ਵੀ ਬਿੱਲ ਕਟਵਾਇਆ ਦਵਾਈਆਂ ਦਾ।
ਆ ਵੇਖੋ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਦਵਾਈਆਂ ਜਿਹੜੀਆਂ ਪ੍ਰਾਈਵੇਟ ਤੋਂ ਉੱਥੋਂ ਲਿਆਉਣੀਆਂ ਪੈਂਦੀਆਂ, ਡਾਕਟਰ ਜਿਹੜੇ ਇੱਥੋਂ ਘੁੱਗੀ ਮਾਰ ਦਿੰਦੇ ਆ ਕਿ ਤੁਸੀਂ ਬਾਹਰੋਂ ਜਾ ਕੇ ਦਵਾਈਆਂ ਲੈ ਆਓ। ਪਰ ਸਰਕਾਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਦਵਾਈਆਂ ਜਿਹੜੀਆਂ ਉਹ ਹਸਪਤਾਲਾਂ ਦੇ ਵਿੱਚੋਂ ਮਿਲਣਗੀਆਂ, ਪਰ ਜਿਹੜੀ ਕਹਾਣੀ ਕੁਝ ਹੋਰ ਹੀ ਹੈ। ਇੱਥੇ ਹੋਰ ਪੇਸ਼ੈਂਟ ਸਾਡੇ ਨਾਲ ਮੌਜੂਦ ਆ। ਕੀ ਨਾਮ ਕੀ ਇਹਨਾਂ ਦੇ?
ਕਰਨੈਲ ਸਿੰਘ।
ਇਹਨਾਂ ਦੇ ਕੀ ਆ, ਬਾਂਹ ਤੇ ਕੀ ਹੋਇਆ?
ਇਹ ਲੜ ਪਏ, ਸੱਟ ਵੱਜੀ ਸੀਗੀ।
ਸੱਟ ਵੱਜੀ ਸੀ, ਐਕਸਰੇ ਹੋਇਆ ਇਹਦਾ?
ਹਾਂਜੀ, ਐਕਸਰਾ ਪਾਸੋਂ।
ਬਾਹਰੋਂ ਕਰਾਇਆ?
ਬਾਹਰੋਂ ਕਰਾਇਆ।
ਇੱਥੇ ਕੀ ਕਹਿੰਦੇ?
ਇੱਥੇ ਮਸ਼ੀਨ ਖਰਾਬ ਹੈ।
ਮਸ਼ੀਨ ਖਰਾਬ। ਤੇ ਕਿੰਨੇ ਪੈਸੇ ਲੱਗ ਗਏ ਤੁਹਾਡੇ?
ਉੱਥੇ 2000 ਲੱਗਿਆ ਸਰ।
2000 ਰੁਪਇਆ ਲੱਗ ਗਿਆ।
8000 ਦੀ ਜਿਹੜੀ ਉਹ ਬੱਚੇ ਨੂੰ ਪਤਾ ਉਹੀ।
ਹਾਂਜੀ।
ਆਹ ਤਾਂ ਫਿਰ ਦੂਜਾ ਪਲੇਟਾਂ ਪਲੂਟਾਂ 8000 ਰੁਪਏ ਪਾਸਿਓਂ ਲੱਗਿਆ ਜੀ। 2000 ਰੁਪਏ, 10 12,000 ਰੁਪਏ ਲੱਗ ਗਿਆ।
10-12,000 ਰੁਪਇਆ ਆਪਦੇ ਪੱਲੋਂ ਖਰਚਤਾ। ਪਰ ਸਰਕਾਰ ਤਾਂ ਕਹਿੰਦੀ ਕਿ ਜਿਹੜੀਆਂ ਸਹੂਲਤਾਂ ਆ ਉਹ ਸਾਰੀਆਂ ਸਿਵਲ ਹਸਪਤਾਲਾਂ ਦੇ ਵਿੱਚ ਮਿਲਣਗੀਆਂ, ਦਵਾਈਆਂ ਤੱਕ ਮਿਲਣਗੀਆਂ, ਪੱਟੀਆਂ ਤੱਕ ਮਿਲਣਗੀਆਂ, ਫ੍ਰੀ ਇਲਾਜ ਕੀਤਾ ਜਾਵੇਗਾ।
ਨਹੀਂ, ਆ ਪਾਸੋਂ ਲਿਆਂਦੀਆਂ ਜੀ ਪਲੇਟਾਂ, 8000 ਰੁਪਇਆ ਲੱਗਿਆ।
ਪੈਸੇ ਜਿਹੜੇ ਆ ਉਹ ਮਰੀਜ਼ ਆਪਦੇ ਪੱਲਿਓਂ ਖਰੀਦ ਕੇ ਜਿਹੜੇ ਖਰਚ ਕੇ ਇੱਥੇ ਆਉਂਦੇ ਨੇ, ਪਰ ਜੇਕਰ ਗੱਲ ਕਰੀਏ ਤਾਂ ਇਸ ਉਮੀਦ ਦੇ ਨਾਲ ਆਉਂਦੇ ਨੇ ਕਿ ਇੱਥੇ ਫ੍ਰੀ ਇਲਾਜ ਹੋਊਗਾ। ਤੁਹਾਨੂੰ ਦੂਜੇ ਵਾਰਡ ਦੀ ਜਿਹੜੀ ਉਹ ਅਸਲ ਕਹਾਣੀ ਦੱਸਦੇ ਆ, ਅਸਲ ਜਿਹੜੀ ਰਿਪੋਰਟ ਹੈ, ਗਰਾਊਂਡ ਰਿਪੋਰਟ rozana spokesman ਤੁਹਾਨੂੰ ਦਿਖਾ ਰਿਹਾ ਕਿ ਅਸਲ ਹਾਲਾਤ ਕੀ ਨੇ ferozepur ਦੇ, ਕਿ ਕਿਸ ਤਰ੍ਹਾਂ ਇਹਨਾਂ ਮਰੀਜ਼ਾਂ ਦੀ ਸਿਵਲ ਹਸਪਤਾਲ ਦੇ ਵਿੱਚ ਲੁੱਟ ਕਹਿ ਸਕਦੇ ਆ, ਕਿਉਂਕਿ ਲੁੱਟੇ ਤਾਂ ਜਾ ਰਹੇ ਆ ਕਿ ਇਲਾਜ ਤਾਂ ਇਸ ਕਰਕੇ ਆਏ ਸੀ ਕਿ ਇਹ ਫ੍ਰੀ ਹੋਵੇਗਾ, ਪਰ ਇੱਥੇ ਇਹਨਾਂ ਨੂੰ ਪੈਸੇ ਖਰਚਣੇ ਪੈ ਰਹੇ। ਤੁਹਾਨੂੰ ਕੀ ਹੋਇਆ ਜੀ?
ਮੇਰੇ ਦੋ ਥਾਂ ਲੱਤ ਟੁੱਟੀ ਜੀ।
ਐਕਸਰਾ ਹੋਇਆ ਤੁਹਾਡਾ?
ਅਕਸਰ ਤਿੰਨ ਤਿੰਨ ਚਾਰ ਹੋ ਗਏ ਜੀ।
ਕਿੱਥੋਂ ਕਰਾਇਆ?
ਬਾਹਰੋਂ ਹੀ ਕਰਾਏ।
ਬਾਹਰੋਂ ਕਰਾਇਆ ਐਕਸਰੇ?
ਹਾਂਜੀ।
ਇੱਥੋਂ ਵਾਲੇ ਕੀ ਕਹਿੰਦੇ?
ਇੱਥੋਂ ਵਾਲੇ ਕੋਈ ਸੁਣਦਾ ਹੀ ਨਹੀਂ, ਪੁੱਛਦਾ ਹੀ ਨਹੀਂ, ਤੇ ਕੀ ਕਰੀਏ? ਇੱਥੋਂ ਦਾ ਐਕਸਰੇ ਉੱਥੇ ਗਏ ਅਸੀਂ ਐਕਸਰੇ ਦੀ ਦੁਕਾਨ ਤੇ, ਉੱਥੇ ਕੋਈ ਬੰਦਾ ਜੰਮ ਹੀ ਨਹੀਂ ਹੈਗਾ।
ਉੱਥੇ ਕੋਈ ਵੀ ਨਹੀਂ ਹੈਗਾ?
ਕੋਈ ਨਹੀਂ ਹੈਗਾ।
ਤੇ ਜਿਹੜੀਆਂ ਪੱਟੀਆਂ ਕਰਾਈਆਂ ਆ ਵੀ, ਇਹ ਵੀ ਮੁੱਲ ਲਈਆਂ ਕਿ ਫ੍ਰੀ ਨੇ?
ਨਹੀਂ, ਇੱਥੇ ਜਿਹੜੇ ਕੰਮ ਕਰਦੇ ਨਾ, ਇਹ ਮੁੜ ਕੇ ਉਹੀ ਪੱਟੀ ਲਾ ਦਿੰਦੇ ਨੇ ਉੱਤੇ, ਮਾੜੀ ਮੋਟੀ ਦਵਾਈ ਲਾ ਕੇ ਬੰਨ ਦਿੰਦੇ ਨੇ, ਬਸ ਇਹੀ ਕੰਮ ਹੈ।
ਡਾਕਟਰ ਆਉਂਦੇ ਇੱਥੇ? ਡਾਕਟਰ ਆਉਂਦੇ?
ਕਿਸ ਤਰ੍ਹਾਂ?
ਡਾਕਟਰ ਆਉਂਦੇ? ਡਾਕਟਰ
ਡਾਕਟਰ ਨਹੀਂ, ਥੱਲੇ ਲਿਜਾਣਾ ਜਾਣਾ ਪੈਂਦਾ ਸਾਨੂੰ।
ਤੁਹਾਨੂੰ ਥੱਲੇ ਜਾਣਾ ਪੈਂਦਾ?
ਹਾਂ।
ਤੇ ਥੱਲੇ ਜਾ ਕੇ ਡਾਕਟਰ ਨੂੰ ਚੈੱਕ ਕਰਾਓ ਤੁਸੀਂ। ਤਾਂ ਇਹ ਹਾਲਾਤ ਨੇ ferozepur ਸ਼ਹਿਰ ਸਿਵਲ ਹਸਪਤਾਲ ਦੇ। ਤੁਹਾਨੂੰ ਕੀ ਹੋਇਆ ਜੀ?
ਮੇਰਾ ਵੀਰੇ ਐਕਸੀਡੈਂਟ ਹੋ ਗਿਆ ਸੀ, ਲੱਤ ਕੱਟੀ ਗਈ ਐਕਸੀਡੈਂਟ।
ਕਿੰਨਾ ਚਿਰ ਹੋ ਗਿਆ ਇੱਥੇ ਤੁਹਾਨੂੰ?
ਇੱਥੇ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ। ਤੇ ਜਿਹੜੇ ਦਵਾਈ ਦੱਪਾ ਮਿਲਦਾ ਤੁਹਾਨੂੰ ਕੋਈ ਇੱਥੋਂ?
ਮੈਡੀਸਨ ਬਸ ਇੱਧਰ ਪੇਨ ਕਿਲਰ ਦੇ ਇੰਜੈਕਸ਼ਨ ਹੀ ਲੱਗਦੇ ਆ ਜਾਂ ਬੋਟਲ ਵਗੈਰਾ, ਬਾਕੀ ਮੈਡੀਸਨ ਬਾਹਰੋਂ ਲੈ ਕੇ ਆਣੀ।
ਬਾਕੀ ਸਾਰਾ ਕੁਝ ਬਾਹਰੋਂ?
ਹਾਂਜੀ, ਬਾਕੀ ਮੈਡੀਸਨ ਬਾਹਰੋਂ, ਐਕਸਰੇ ਵਗੈਰਾ ਬਾਹਰੋਂ। ਉਹ ਕਿਉਂਕਿ ਜਦੋਂ ਐਕਸਰਿਆਂ ਦੀ ਉਹਨਾਂ ਦੀ ਲੈਬ 'ਚ ਜਾਈਦਾ, ਉਹ ਕਹਿੰਦੇ ਆ ਕਿ 4 ਮਹੀਨਿਆਂ ਤੋਂ ਮਸ਼ੀਨਾਂ ਹੀ ਖਰਾਬ ਨੇ, ਤੇ ਇਸ ਕਰਕੇ ਬਾਹਰੋਂ ਕਰਾਉਣੇ ਪੈਂਦੇ ਉਹਨਾਂ ਨੂੰ ਇਲਾਜ ਕਰਾਉਣਾ ਤਾਂ।
ਕਿੰਨੇ ਪੈਸੇ ਖਰਚਦੇ ਤੁਸੀਂ ਇਕੱਲੇ ਐਕਸਰਿਆਂ ਤੇ?
ਐਕਸੀਡੈਂਟ ਦੇ ਕਮ ਸੇ ਕਮ 6 ਤੋਂ 7,000 ਰੁਪਇਆ ਖਰਚ ਦਿੱਤਾ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਨੌਜਵਾਨ ਆ ਪਿਛਲੇ ਇੱਕ ਹਫ਼ਤੇ ਤੋਂ ਇਸ ਹਸਪਤਾਲ ਦੇ ਵਿੱਚ ਦਾਖਲ ਹੈ ਔਰ ਇਸ ਦਾ ਕਹਿਣਾ ਕਿ ਮੈਂ ਤਕਰੀਬਨ 6-7 ਹਜ਼ਾਰ ਰੁਪਇਆ ਆਪਦਾ ਇਕੱਲਾ ਐਕਸਰਿਆਂ ਦੇ ਵਿੱਚ ਹੀ ਜਿਹੜਾ ਉਹ ਖਰਚ ਦਿੱਤਾ। ਤਾਂ ਇਹ ਹਾਲਾਤ ਨੇ ferozepur ਸ਼ਹਿਰ ਦੇ, ਕਿਉਂਕਿ ਮਰੀਜ਼ ਜਿਹੜੇ ਆ ਉਹ ਆਪਦੇ ਪੱਲਿਓਂ ਜਿਹੜੀ ਦਵਾਈ ਖਰਚ ਕੇ ਉਹ ਲਿਆਉਂਦੇ ਨੇ। ਤਾਂ ਇਹ ਹਾਲਾਤ ਆ, ਤੁਸੀਂ ਦੇਖ ਸਕਦੇ ਹੋ, ਸਫਾਈ ਦਾ ਨਾਮੋ ਨਿਸ਼ਾਨ ਨਹੀਂ ਹੈ ਇੱਥੇ। ਪਾਣੀ ਪੀਣ ਲਈ ਜਿਹੜੇ ਉਹ ਪ੍ਰਬੰਧ ਸੀਗੇ, ਪਰ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਆ ਇਹਨਾਂ ਮਰੀਜ਼ਾਂ ਦੀ ਹਾਲਤ ਬਣੀ ਹੋਈ ਹੈ, ਹਸਪਤਾਲ ਦੀ ਹਾਲਤ ਬਣੀ ਹੋਈ ਹੈ। ਪੁੱਛਣ ਵਾਲਾ ਕੋਈ ਨਹੀਂ, ਡਾਕਟਰ ਜਿਹੜੇ ਹੈਗੇ ਆ ਉਹ ਵੀ ਚੁੱਪ ਵੱਟੀ ਫਿਰਦੇ ਆ। ਔਰ ਤੁਹਾਨੂੰ ਇੱਧਰਲੀ ਤਸਵੀਰ ਦਿਖਾਉਣੇ ਆ, ਇੱਧਰਲੀ ਤਸਵੀਰ ਜਿਹੜੀ ਆ ਤੁਹਾਨੂੰ ਦੂਜੇ ਵਾਰ 'ਤੇ ਦਿਖਾਈ ਸੀ। ਔਰ ਇੱਧਰ ਵੀ ਜਿਹੜੇ ਆ ਪੱਖਾ ਜਿਹੜੇ ਹੈਗੇ ਆ, ਪੱਖੇ ਬੰਦ ਪਏ ਨੇ, ਮਰੀਜ਼ ਥੱਲੇ ਵਿਚਾਰੇ ਉਹ ਕੁਰਲਾ ਰਹੇ ਨੇ, ਗਰਮੀ ਹੈਗੀ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਗੁਰਮੀਤ ਸਿੰਘ।
ਕਿੰਨਾ ਚਿਰ ਹੋ ਗਿਆ ਇੱਥੇ ਤੁਹਾਨੂੰ?
ਮੈਨੂੰ 12 ਦਿਨ ਅੱਜ ਹੋ ਗਏ ਨੇ, 2 ਮਹੀਨੇ ਅੱਗੇ ਲਾ ਗਿਆ।
ਜਾਂ ਪੱਖਾ ਵੀ ਨਹੀਂ ਚੱਲਦਾ ਪੁੱਤ?
ਦੋ ਪੱਖਾ ਨਹੀਂ ਚੱਲਦਾ ਹੈ।
ਬੈੱਡ ਦੇ ਅਸੀਂ ਆ ਤੇ 8 ਦਿਨ ਹੋ ਗਏ ਨੇ।
ਹਾਂ ਹਾਂ।
ਤੇ ਇੱਥੇ ਲੱਤ ਨੂੰ ਕੀ ਹੋਇਆ ਸੀ?
ਲੱਤ ਟੁੱਟ ਗਈ ਸੀ।
ਟੁੱਟ ਗਈ ਸੀ। ਤੇ ਐਕਸਰੇ ਉਕਸਰੇ ਕਿੱਥੋਂ ਕਰਾਏ?
ਐਕਸਰੇ ਪਹਿਲੇ ਤਾਂ ਮੇਰੇ ਇੱਥੋਂ ਹੋਏ ਨੇ, ਹੁਣ ਬਾਹਰੋਂ ਕਰਾਉਣੇ ਪਏ ਨੇ।
ਹੁਣ ਕਿਉਂ ਬਾਹਰੋਂ ਕਰਾਉਂਦੇ ਪਏ?
ਹੁਣ ਇਹ ਮਸ਼ੀਨਾਂ ਖਰਾਬ ਨੇ, ਮਸ਼ੀਨਾਂ ਖਰਾਬ ਨੇ ਬਿਲਕੁਲ। ਆਉਂਦੇ ਨੇ ਅੱਜ ਨੇ ਸਵੇਰੇ ਚੱਲ ਪਏ, ਸ਼ਾਮ ਨੂੰ ਚੱਲੇ, ਚੱਲੀ ਨਹੀਂ ਅਜੇ ਤੱਕ।
ਕਿੰਨੇ ਪੈਸੇ ਲੱਗ ਗਏ ਬਾਹਰ ਜਦੋਂ ਪੈਸੇ ਐਕਸਰੇ ਕਰਾਇਆ ਤੁਸੀਂ?
ਐਕਸਰੇ ਤੇ ਮੇਰੇ ਤਾਂ ਦੋ ਵਾਰੀ ਕਰਾਏ ਨੇ, ਉਧਰੋਂ 200, 250, 300 ਲੈ ਲੈਂਦੇ ਨੇ।
ਦਵਾਈ ਦੂਈ ਮਿਲਦੀ ਕਿੱਥੋਂ ਕਿ ਨਹੀਂ?
ਹਾਂ, ਦਵਾਈ ਇੱਥੋਂ ਅੱਧੀ ਮਿਲਦੀ, ਅੱਧੀ ਬਾਹਰੋਂ ਮਿਲਦੀ।
ਅੱਧੀ ਮਿਲਦੀ, ਅੱਧੋ ਬਾਹਰ ਹੀ ਮਿਲਦੀ।
ਹਾਂ, ਇੱਥੋਂ ਤਾਂ ਇੱਕ ਅੱਧਾ ਪੰਨਾ ਮੈਂ ਦਿੰਦੇ ਨੇ, ਬਾਕੀ ਲਿਖ ਦਿੰਦੇ ਨੇ ਚਲੋ ਵੀ ਬਾਹਰੋਂ।
ਤਾਂ ਬਿਲਕੁਲ ਇਹ ਬਾਥਰੂਮ ਆ, ਇਹ ਬਾਥਰੂਮ ਹੈ, ਬਾਥਰੂਮ ਜਿਹੜਾ ਹੈਗਾ ਉਹ ਬੰਦ ਕੀਤਾ।
ਹਾਂ, ਬਾਥਰੂਮ।
ਤੁਸੀਂ ਦੇਖ ਸਕਦੇ ਹੋ ਕਿ ਤਾਲੇ ਲੱਗੇ ਹੋਏ ਨੇ। ਸਿਵਲ ਹਸਪਤਾਲ ferozepur ਦੇ ਬਾਥਰੂਮ ਜਿਹੜੇ ਆ ਉਹਨਾਂ ਨੂੰ ਤਾਲੇ ਲਾ ਰੱਖੇ ਆ। ਹੁਣ ਕਹਾਣੀ ਕੀ ਹੈ, ਇਸ ਦੇ ਪਿੱਛੇ ਕੀ ਰਾਜ ਹੈਗਾ? ਸਿਵਲ ਹਸਪਤਾਲ ਦੇ ਬਾਥਰੂਮਾਂ ਤੱਕ ਜਿਹੜੇ ਉਹ ਤਾਲੇ ਲੱਗੇ ਹੋਏ ਨੇ। ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ। ਪੁੱਛਣ ਵਾਲਾ ਕੋਈ ਨਹੀਂ, ਦੱਸਣ ਵਾਲਾ ਕੋਈ ਨਹੀਂ। ਐਕਸਰੇ ਮਸ਼ੀਨਾਂ ਖਰਾਬ ਪਈਆਂ ਨੇ। ਲੋਕ ਜਿਹੜੇ ਮਰੀਜ਼ ਆ ਉਹ ਬਾਹਰੋਂ ਦਵਾਈ ਲੈ ਕੇ ਆਉਂਦੇ ਨੇ, ਪੈਸੇ ਖਰਚਦੇ ਨੇ, ਉਹਨਾਂ ਦੀ ਬਾਹਰੋਂ ਲੁੱਟ ਹੋ ਰਹੀ ਹੈ। ਇਸੇ ਉਮੀਦ ਨਾਲ ਆਏ ਸੀਗੇ ਕਿ ਉਹਨਾਂ ਨੂੰ ਇੱਥੇ ਫ੍ਰੀ ਇਲਾਜ ਮਿਲੇਗਾ, ਪਰ ਇੱਥੇ ਕੱਖ ਵੀ ਨਹੀਂ ਹੈ। ਬੇਸ਼ੱਕ ਸਮੇਂ ਦੀ ਸਰਕਾਰ, ਆਪ ਦੀ ਸਰਕਾਰ ਹੈ, ਉਹਨਾਂ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਸਿਵਲ ਹਸਪਤਾਲਾਂ ਦੇ ਵਿੱਚ ਜਿਹੜਾ ਫ੍ਰੀ ਇਲਾਜ ਹੋਵੇਗਾ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜਾ ਮਰੀਜ਼ ਨੂੰ ਪੈਸਾ ਨਹੀਂ ਖਰਚਣਾ ਪਏਗਾ। ਪਰ ਸਿਵਲ ਹਸਪਤਾਲ ferozepur ਦੇ ਵਿੱਚ ਇਸ ਦੇ ਉਲਟ ਹੋ ਰਿਹਾ, ਪੈਸੇ ਖਰਚਣੇ ਪੈ ਰਹੇ ਆ। ਐਕਸਰੇ ਤੱਕ ਜਿਹੜੀਆਂ ਮਸ਼ੀਨਾਂ ਖਰਾਬ ਪਈਆਂ, ਐਕਸਰੇ ਬਾਹਰੋਂ ਕਰਾਉਣੇ ਪੈਂਦੇ ਆ। ਮਾੜੀ ਮੋਟੀ ਦਵਾਈ ਦੇ ਕੇ ਬੁੱਤਾ ਸਾਰ ਦਿੱਤਾ ਜਾਂਦਾ। ਡਾਕਟਰ ਘੁੱਗੀ ਮਾਰਦੇ ਨੇ ਜਿਹੜੀ ਪਰਚੀ ਦੇ ਉੱਪਰ, ਔਰ ਪਰਚੀ ਜਿਹੜੀ ਆ ਉਹ ਬਾਹਰਲੀਆਂ ਜਿਹੜੀਆਂ ਮੈਡੀਕਲ ਦੀਆਂ ਦੁਕਾਨਾਂ ਉੱਥੋਂ ਜਾ ਕੇ ਇਹ ਮਰੀਜ਼ ਲੈ ਕੇ ਆਉਂਦੇ ਆ ਔਰ ਉਹਨਾਂ ਦੀ ਭਾਰੀ ਲੁੱਟ ਹੋ ਰਹੀ ਹੈ। ਲੋੜ ਆ ਪੰਜਾਬ ਸਰਕਾਰ ਨੂੰ ਕਿ ਜਲਦ ਤੋਂ ਜਲਦ ਸਿਵਲ ਹਸਪਤਾਲ ferozepur ਦਾ ਜਿਹੜੀ ਉਹ ਜਾਂਚ ਕਰਵਾਈ ਜਾਏ, ਪੜਤਾਲ ਕਰਾਈ ਜਾਏ, ਤਾਂ ਜੋ ਜਿਹੜੀਆਂ ਜਿਹੜੀਆਂ ਕਮੀਆਂ ਨੇ, ਜਿਹੜੀਆਂ ਜਿਹੜੀਆਂ ਲੋਕਾਂ ਨੂੰ ਇੱਥੇ ਸਹੂਲਤਾਂ ਨਹੀਂ ਮਿਲ ਰਹੀਆਂ, ਉਹ ਸਹੂਲਤਾਂ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜਾਣ। ਕੈਮਰਾ ਪਰਸਨ ਨਾਲ ਮਲਕੀਅਤ ਸਿੰਘ, rozana spokesman, Ferozepur.